ਕਾਂਗਰਸ ਦੀ ਵਿਸ਼ਾਲ ਪਰਿਵਰਤਨ ਰੈਲੀ ਪਿੰਡ ਸ਼ਾਲਾਪੁਰ ਬੇਟ ਵਿਖੇ ਕਾਂਗਰਸ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਦੀ ਅਗਵਾਈ ਹੇਠ ਨਿੱਜੀ ਪੈਲਸ ਵਿੱਚ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ 'ਚ ਕਾਂਗਰਸ ਦੇ ਸੀਨੀਅਰ ਲੀਡਰ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ, ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਦੀ ਮਹਿਲਾ ਵਿੰਗ ਦੀ ਪ੍ਰਧਾਨ, ਹੋਰ ਵਰਕਰ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਜੀ ਦੀ ਵਿਸ਼ੇਸ਼ ਰਿਪੋਰਟ।
ਜਾਂ ਜਿਹੜੇ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ ਇਹਦੇ ਚ ਅਸੀਂ ਇੱਕ ਜਿਹੜੀ ਕੋਈ ਰਾਜਾ ਵੜਿੰਗ ਉਹਨਾਂ ਨੇ ਸ਼ੁਰੂ ਕੀਤਾ ਮੁਹਿੰਮ, ਜਿੱਤੇਗਾ ਬਲਾਕ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਹਦੇ ਤਹਿਤ ਅਸੀਂ ਇਹ ਕਰ ਰਹੇ ਔਰ ਸਾਰੇ ਜਿੰਨੇ ਲੀਡਰ ਇਕੱਠੇ ਹੋ ਕੇ ਸਾਰੇ ਆ।
ਜੀ, ਸਵਾਲ ਜਿਹੜਾ ਕਿ ਉਹ ਚਾਰ ਕਿਲੋਮੀਟਰ ਦੂਰ ਥੋੜੀ ਜਿਹੀ ਰਾਣੇ ਹੋਰਾਂ ਨਾਲ ਵੀ ਜੁੜਦਾ ਪਿਆ, ਉਹਨੂੰ ਕਿਵੇਂ
ਨਹੀਂ ਵੇਖੋ, ਸਾਡੋ ਸਾਡੀ ਜਿੱਥੇ ਬਲਾਕ ਕਾਂਗਰਸ ਕਮੇਟੀ ਹੈ ਉੱਥੇ ਕਾਂਗਰਸ
ਲੀਡਰਸ਼ਿਪ ਨੂੰ ਲੱਗਦਾ ਕਿ ਇੱਕ ਹੋਣਾ ਚਾਹੀਦਾ ਵਾ, ਹੁਣ ਦੋ ਹਜ਼ਾਰ ਸਤਾਈ ਨੇੜੇ ਹੈ, ਬਹੁਤਾ ਦੂਰ ਨਹੀਂ ਹੈ।
ਆਪਾਂ ਸਾਰੇ ਪਹਿਲਾਂ ਰੋਕਣਾ ਭਾਜੀ, ਸਟੇਟ ਵਿੱਚ ਸਾਰੀ ਲੀਡਰਸ਼ਿਪ
ਲੀਡਰਸ਼ਿਪ ਤਾਂ ਹੈ, ਹਾਈ ਕਮਾਂਡ ਕਿਸ ਤਰੀਕੇ ਨਾਲ ਵੇਖਦੀ ਪਈ ਸਾਰੀਆਂ?
ਦੇਖੋ, ਅਸੀਂ ਸਾਰੇ ਇਕੱਠੇ ਹਾਈ ਕਮਾਂਡ ਸਾਰੀ ਅੱਜ ਇੱਥੇ ਹੀ ਆ, ਐਲਓਪੀ ਔਰ ਪੀਸੀਸੀ ਪ੍ਰੈਜ਼ੀਡੈਂਟ ਸਾਰੇ ਇਕੱਠੇ।
ਇੱਕ ਸਵਾਲ ਜਿਹੜਾ ਮੀਡੀਆ ਇੱਕ ਸਵਾਲ ਮੀਡੀਆ ਚੱਲ ਰਿਹਾ ਕਿ ਰਾਜਾ ਵੜਿੰਗ ਦੀ ਹਾਈ ਕਮਾਂਡ ਨੂੰ ਸ਼ਿਕਾਇਤ ਹੋਈ ਹੈ।
ਵੜਿੰਗ ਸਾਹਿਬ, ਕਿਹਾ ਜਾ ਰਿਹਾ ਕਿ ਸ਼ਿਕਾਇਤ ਹੋਈ ਹੈ।
ਕਿਹਨੇ?
ਰਾਜਾ ਸਾਹਿਬ, ਰਾਜਾ ਸਾਹਿਬ, ਰਾਜਾ ਸਾਹਿਬ, ਮਿੱਤਰ ਮਿੱਤਰ
ਗੱਲ ਇਹ ਹੈ, ਇਹ ਸਾਰੀਆਂ ਕਹਾਣੀਆਂ ਮੀਡੀਆ ਦੀਆਂ।
ਰਾਜਾ ਸਾਹਿਬ,
ਸਾਰੀ ਕਾਂਗਰਸ ਪਾਰਟੀ ਇਕੱਠੀ ਹੈ ਔਰ ਅੱਜ ਸਾਰੀ ਕਾਂਗਰਸ ਪਾਰਟੀ
ਰਾਣਾ ਗੁਰਜੀਤ ਸਿੰਘ ਇੱਥੇ। ਰਾਣਾ ਸਾਹਿਬ, ਮਿੱਤਰ ਰਾਣਾ ਗੁਰਜੀਤ ਮਿੱਤਰ ਦਾ ਰਿਸ਼ਤਾ।
ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦਾ ਇਲਾਕਾ ਕਪੂਰਥਲਾ,
ਹਾਂ।
ਉਹ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚ ਚੁੱਕੇ ਨੇ। ਤਾਂ ਮੈਂ ਬੇਨਤੀ ਕਰਦਾ ਕਿ ਹੁਣ ਪਲੀਜ਼ ਜਿਹੜੇ ਪਿੱਛੇ ਸਾਥੀ ਬੈਠੇ ਆ, ਉਹ ਆਪਣੀ ਆਪਣੀ ਜਗ੍ਹਾ ਤੇ
ਲੀਡਰ ਆਉਣਾ ਹੈ ਕਈ ਨਹੀਂ ਆਉਣਾ ਹੈ, ਇਹਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਅਲੱਗ ਅਲੱਗ ਹੈ। ਸਾਰੀ ਕਾਂਗਰਸ ਪਾਰਟੀ ਸਾਡਾ ਜਿਹੜਾ ਚੁਣਾਵ ਲੜਿਆ ਉਮੀਦਵਾਰ ਹੈ, ਉਹ ਤੁਹਾਡੇ ਸਾਹਮਣੇ ਹੈ।
ਤੇ ਸਾਡੇ ਸੰਦੀਪ ਜੀ ਕੈਪਟਨ ਸਾਹਿਬ ਉਹ ਇੱਥੇ ਪਹੁੰਚ ਗਏ ਨੇ, ਉਹਨਾਂ ਨੂੰ ਜੀ ਆਖਦੇ ਆ ਜੀ।
ਔਰ ਜਿੱਥੇ ਅਸੀਂ ਜਾ ਰਹੇ ਹਾਂ, ਇਹ ਜਿਹੜਾ ਸਾਡਾ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਹ ਇਹ ਪ੍ਰੋਗਰਾਮ ਹੈ।
ਮੈਂ ਬੇਨਤੀ ਕਰਦਾ ਕਿ ਸੀਨੀਅਰ ਸਾਡੀ ਲੀਡਰਸ਼ਿਪ ਇੱਥੇ ਪਹੁੰਚ ਚੁੱਕੀ ਆ, ਤਾਂ ਪਲੀਜ਼ ਪਿਛਲੀਆਂ ਚੇਅਰਾਂ ਪਹਿਲੀਆਂ ਕਰ ਦਿੱਤੀਆਂ ਸਾਡੇ ਕਿਸਾਨ ਸੈੱਲ ਦੇ ਚੇਅਰਮੈਨ ਆਲ ਇੰਡੀਆ ਦੇ ਸਰਦਾਰ ਸੁਖਪਾਲ ਸਿੰਘ
ਅਸੀਂ ਪਹਿਲਾਂ ਦਸ ਪੰਦਰਾਂ ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ, ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਹਾਂ।
ਮੌਜੂਦਾ ਸਮੇਂ ਦੇ ਹਾਲਾਤਾਂ ਲੱਗਦਾ ਕੋਈ ਫਰਕ ਪਏਗਾ?
ਖਹਿਰਾ ਜੀ, ਉਹ
ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ।
ਥੋੜਾ ਜਿਹਾ ਵਿਸਤਾਰ।
ਮੈਂ ਕਿਹਾ ਖਤਮ ਹੋ ਗਿਆ, ਇਸ ਤੇ ਵਿਸਤਾਰ ਕੀ ਦੱਸਾਂ ਜਦੋਂ।
ਰਾਏ, ਸਤਿ ਸ਼੍ਰੀ ਅਕਾਲ ਜੀ।
ਦੋਵੇਂ ਹੱਥ ਖੜੇ ਕਰਕੇ ਸਾਡੇ ਪੀਪੀਸੀ ਦੇ ਪ੍ਰਧਾਨ।
ਘੱਟ ਸ਼ਬਦਾਂ ਵਿੱਚ ਹੀ ਨਿਬੇੜਦੇ ਪਏ ਹੋ। ਸ਼ਬਦਾਂ।
ਜੇ ਆਪਣਾ ਸੁਲਤਾਨਪੁਰ ਲੋਧੀ ਤੋਂ ਸਾਡੀ ਰੇਲਵੇ ਦੇ ਯੂਨੀਅਨ ਦੇ ਪ੍ਰਧਾਨ ਰਾਮ ਰਤਨ ਜੀ, ਹੋਰ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਔਰ ਜਿੰਨੇ ਵੀ ਵਰਕਰ ਸਾਥੀ ਇੱਥੇ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਾਹਮਣੇ ਬਹੁਤ ਹੀ ਬੈਠੇ ਠਾਠਾ ਮਾਰਦਾ ਇਕੱਠ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਪਿੰਡਾਂ ਤੋਂ ਆਏ ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਮੈਂ ਆਪਣੇ ਵੱਲੋਂ ਅਤੇ ਸਮੂਹ ਕਪੂਰਥਲਾ ਕਾਂਗਰਸ ਵੱਲੋਂ ਆਪ ਸਭ ਦਾ ਜਿੱਥੇ ਇਸ ਪਵਿੱਤਰ ਪਾਵਨ ਸਥਾਨ ਸੁਲਤਾਨਪੁਰ ਲੋਧੀ ਵਿਖੇ ਆਉਣ ਤੇ ਜੀ ਆਇਆਂ ਆਖਦਾ, ਉੱਥੇ ਹੀ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਬਹੁਤ ਹੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਤੁਸੀਂ ਅੱਜ ਆਏ ਹੋ।
ਸਮਾਂ ਕੱਢ ਕੇ ਕਾਂਗਰਸ ਪਾਰਟੀ ਦੀ ਬਿਹਤਰੀ ਲਈ।
ਦੇ ਵਿੱਚ ਚੱਲ ਰਹੀ ਸੀ ਔਰ ਸਾਡੇ ਐਮਐਲਏ ਸਾਹਿਬ ਨੇ ਅਸੈਂਬਲੀ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਵਾਸਤੇ ਕੁਐਸਚਨ ਉਠਾਇਆ।
ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਉਠਾਈ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਔਰ ਮਾਝੇ ਦੀ ਧਰਤੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ। ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਰਵਿੰਦਰ ਡਾਲਵੀ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰ ਉੱਪਰ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਬਹੁਤ ਹੀ ਜੁਝਾਰੂ ਪ੍ਰਧਾਨ ਤੇ ਲੁਧਿਆਣਾ ਤੋਂ ਸਾਂਸਦ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਲੀਡਰ ਆਫ the opposition, ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ।
ਨੈਸ਼ਨਲ ਕਾਂਗਰਸ, ਰਾਹੁਲ ਗਾਂਧੀ, ਰਾਹੁਲ ਗਾਂਧੀ।
ਪੰਜਾਬ ਕਾਂਗਰਸ ਤੇ ਕਾਂਗਰਸ ਦੇ ਵਰਕਰਾਂ ਲਈ ਇੱਕ ਬੜੀ ਸ਼ੁਭ ਘੜੀ ਹੈ ਤੇ ਅਸੀਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਮਿਹਨਤੀ ਤੇ ਕਰਮਯੋਗੀ।
Sardar Amarinder Singh ji Raja Warring, President, Punjab Pradesh Congress, Sardar Pratap Singh Bajwa, Leader of Opposition, Sardar Sukhjinder Singh Randhawa, former Deputy Chief Minister, General Secretary, Rajasthan. ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ। ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, ਐਨਡੀਪੀਐਸ ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ ਤਿੰਨ ਸੌ ਸੱਤ ਝੂਠੀ, ਕਿਸੇ ਤੇ ਚਾਰ ਸੌ ਵੀ, ਉਲਟਾ ਪਰਚਾ ਇੱਕ ਸੌ ਬਿਆਸੀ ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਫੜ ਦੇ ਕੇ ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੇ ਕਾਂਗਰਸ, ਫਿਰ ਪੰਜਾਬ ਦੀ ਕਾਂਗਰਸ ਦੇ।
इसके तहत पंजाब प्रदेश कांग्रेस कमेटी की ओर से जो प्रोग्राम आयोजित किया गया है, इस प्रोग्राम में उपस्थित हम संघर्षशील प्रधान राजा वड़िंग जी, आज इस प्रोग्राम में उपस्थित बहुत ही वरिष्ठ नेता।
ਇਹ ਸੁਲਤਾਨਪੁਰ ਲੋਧੀ ਹਲਕੇ ਤੋਂ ਸਾਡੇ ਨੌਜਵਾਨ ਵੀਰ, ਇਹ ਵੀ ਮੇਰੇ ਭਤੀਜੇ ਹੀ ਨੇ, ਕਿਉਂਕਿ ਇਹਨਾਂ ਦੇ ਪਿਤਾ ਜੀ ਤੇ ਮੈਂ ਸਾਹਿਬ ਬੇਅੰਤ ਸਿੰਘ ਜੀ ਦੀ ਸਰਕਾਰ, ਬਰਾੜ ਸਾਹਿਬ ਦੀ ਸਰਕਾਰ 'ਚ ਇਕੱਠੇ ਸੇਵਾਦਾਰ ਰਹੇ ਸੀ, ਸਾਹਿਬ ਨਵਤੇਜ ਸਿੰਘ।
ਸਾਰਿਆਂ ਨੇ ਆਰਾਮ ਨਾਲ ਬਹਿਣਾ ਤੇ ਮੈਂ ਇੱਥੇ ਆਉਣ ਤੇ ਸਾਰਿਆਂ ਦਾ, ਪ੍ਰੈਸ ਵਾਲੇ ਸਾਡੇ ਆਏ ਆ ਜਲੰਧਰ ਤੋਂ ਵੀ, ਕਪੂਰਥਲੇ ਤੋਂ ਵੀ, ਸੁਲਤਾਨਪੁਰ ਲੋਧੀ ਤੋਂ ਵੀ। ਮੈਂ ਇੱਥੇ ਆਉਣ ਤੇ ਸਾਰਿਆਂ ਦਾ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਆ ਕੇ ਕਾਂਗਰਸ ਨੂੰ ਜਿੰਦਾ ਕੀਤਾ। ਰੰਧਾਵਾ ਸਾਹਿਬ ਨੇ ਕਿਹਾ ਨਾ ਵੀ ਜਿੰਨਾ ਚਿਰ ਕਾਂਗਰਸ ਜਿਹੜੀ ਆ, ਅਸੀਂ ਪੁਰਾਣੇ ਪਰਿਵਾਰ ਤੇ ਕਾਂਗਰਸ ਨਹੀਂ ਛੱਡਾਂਗੇ। ਰੰਧਾਵਾ ਸਾਹਿਬ, ਜੇ ਤੁਸੀਂ ਰਾਜਸਥਾਨ 'ਚ ਲਾਗੂ ਕੀਤੀ ਆ, ਸਾਡੇ ਦੋਵਾਂ ਲੀਡਰਾਂ ਨੂੰ ਬੇਨਤੀ ਕਰਦਾ, ਇੱਥੇ ਵੀ ਲਲਵੀ ਸਾਹਿਬ ਇਹੋ ਲਾਗੂ ਕਰੋ। ਜਿਹੜੇ ਜਿਹੜੇ ਸਲੀਪਰ ਸੈੱਲ, ਜਿਹੜੇ ਹੋਰ ਪਾਰਟੀਆਂ ਦਾ ਕੰਮ ਕਰ ਰਹੇ ਕਾਂਗਰਸ ਦੇ ਵਿੱਚ ਰਹਿ ਕੇ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਓ ਤੇ ਕਾਂਗਰਸ ਨੂੰ ਕੋਈ ਰੋਕ ਨਹੀਂ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ। ਔਰ ਰਾਜਾ ਵੜਿੰਗ ਜੀ ਦੀ ਮੈਂ ਇੱਕ ਗੱਲ ਸਿਫਤ ਕਰਦਾ ਵੀ ਸਟੈਂਡ ਤੇ ਬੰਦੇ ਦੇ ਮਗਰ ਖਲੋਣ ਵਾਲਾ ਜਿਹੜਾ ਕੰਮ ਇਹਨਾਂ ਦੋਵਾਂ ਲੀਡਰਾਂ ਨੇ ਤੋਂ ਵੱਧ ਕੋਈ ਨਹੀਂ ਕਰ ਸਕਦਾ। ਸਾਰੀ ਉਮਰ ਰਾਜਾ ਵੜਿੰਗ ਜੀ, ਤੁਹਾਡਾ ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਰੰਧਾਵਾ ਜੀ, ਤੁਹਾਡਾ ਰਿਣੀ ਰਵਾਂਗੇ। ਆ ਸਾਰੀ ਲੋਕ ਸੁਣਦੇ ਆ, ਕਦੀ ਪਿੱਠ ਨਹੀਂ ਵਿਖਾਵਾਂਗੇ ਤੁਹਾਨੂੰ ਜ਼ਿੰਦਗੀ ਦੇ ਵਿੱਚ। ਇਹ ਤੁਸੀਂ ਜੇ ਸਿਰ ਤੇ ਹੱਥ ਰੱਖਿਆ ਤੇ ਅਸੀਂ ਵੀ ਜਿਹਦੇ ਨਾਲ ਰਹੀਦਾ ਉਹਦੇ ਨਾਲ ਰਹੀਦਾ, ਨੁਕਸਾਨ ਹੋ ਜਾਂਦਾ, ਕੋਈ ਗੱਲ ਨਹੀਂ, ਔਰ ਹਮੇਸ਼ਾ ਨਾਲ ਰਹੀਦਾ ਆ। ਕੋਈ ਮੈਂ ਤੁਹਾਡਾ ਦੇਣਾ ਦੇ ਨਹੀਂ ਸਕਦਾ ਇਸ ਚੀਜ਼ ਦਾ। ਟਾਈਮ ਥੋੜਾ, ਗਰਮੀ ਜ਼ਿਆਦੀ ਆ, ਬੋਲ।
ਪਵਿੱਤਰ ਸਥਾਨ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਇਕੱਤਰ ਹੋਈ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਨਾਲ ਲੈ ਕੇ ਗਿਆ। ਮੈਨੂੰ ਇਹ ਭਗਵੰਤ ਨੇ ਕਿਹਾ, ਇਹ ਮਤਾ ਮੈਂ ਓਨਾ ਚਿਰ ਨਹੀਂ ਲੈ ਕੇ ਆ ਸਕਦਾ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਹੱਕ 'ਚ ਮੈਂ ਪਤਾ ਮਤਾ ਨਹੀਂ ਪਾ ਸਕਦਾ ਜਿੰਨਾ ਚਿਰ ਹਿੰਦੂ ਦਾ ਹਿੰਦੁਸਤਾਨ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਮੈਨੂੰ ਇਜਾਜ਼ਤ ਨਾ ਦੇ। ਮੈਂ ਬੰਦਾ ਪੇਸ਼ ਕੀਤਾ ਮੇਰੇ ਫੇਸਬੁੱਕ ਤੇ, ਤੁਸੀਂ ਸੁਣ ਸਕਦੇ ਹੋ। ਭਗਵੰਤ ਸਿੰਘ ਨਾਂ ਦਾ ਆਦਮੀ ਹੈ, ਪਿੰਡ ਉਹਦਾ ਘੱਗਾ ਹੈ, ਤਹਿਸੀਲ ਉਹਦੀ ਪਾਤੜਾਂ ਹੈ, ਜ਼ਿਲ੍ਹਾ ਉਹਦਾ ਪਟਿਆਲਾ ਹੈ, ਗੁਆਂਢੀ ਹੈ ਭਗਵੰਤ ਮਾਨ ਦਾ। ਉਹਨੂੰ ਕਹਿਣ ਲੱਗਾ, ਪਹਿਲੇ ਮੈਨੂੰ ਇਹ ਜੇ ਮਤਾ ਪਾਸ ਕਰਨਾ, ਪਹਿਲੇ ਮੈਨੂੰ ਅਮਿਤ ਸ਼ਾਹ ਜੀ ਕੋਲੋਂ ਇਜਾਜ਼ਤ ਲੈਣੀ ਪੈਣੀ। ਇਹ ਕਿਸ ਕਿਸਮ ਦੇ ਫਰਜ਼ੀ ਇਨਕਲਾਬੀ ਨੇ? ਦੋ ਇਹਨਾਂ ਨੇ ਪਿੱਛੇ ਫੋਟੋਆਂ ਲਾਈਆਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਜੀ। ਦੋਨੋਂ ਲੀਡਰਾਂ ਦੀ ਜਿਹੜੀ ਸੋਚ ਹੈ, ਉਹਦੇ ਨਾਲ ਨਹੀਂ ਬੱਚੇ। ਵੇਖੋ ਮੇਰੇ ਵੀਰੋ, ਬੇਨਤੀ ਮੈਂ ਤੁਹਾਨੂੰ ਇਹ ਕਰਨੀ ਹੈ, ਪੰਜਾਬ ਨੂੰ ਅੱਜ ਇੱਕ ਮੁੱਠ ਹੋਣ ਦੀ ਲੋੜ ਹੈ। ਅਸੀਂ ਵੇਖ ਹੀ ਲਿਆ, ਹੁਣ ਇਸ ਸੁਖਪਾਲ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਸੀ। ਮੇਰਾ ਪਹਿਲੇ ਤੋਂ ਕਹਿਣਾ ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ।
ਸਭ ਨਾਲ। ਔਰ ਅੱਜ ਕਾਂਗਰਸ ਪਾਰਟੀ ਉਸੇ ਮਿਹਨਤ ਸਦਕਾ ਅੱਜ ਦੇਖੋ ਸੁਲਤਾਨਪੁਰ ਲੋਧੀ, ਚੀਮਾ ਸਾਹਿਬ ਤੁਹਾਨੂੰ ਵਧਾਈ ਹੈ।
ਸੂਰਜ ਢਲਦੇ ਵੇਖੇ, ਦੀਪ ਕਮਲ ਜੀ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਸਰਮਾਏਦਾਰ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਮੰਚ ਤੇ ਬਿਰਾਜਮਾਨ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਪ੍ਰੋਗਰਾਮ ਕਰ ਚੁੱਕੇ ਹਾਂ, ਪਰ ਜਿਸ ਪ੍ਰਕਾਰ ਦੇ ਦੇਸ਼ ਦੇ ਅੰਦਰ ਹਾਲਾਤ ਨੇ, ਸਾਨੂੰ ਦੋ ਸਾਲ ਅਗਲੇ ਸਿਰ ਨਾਲ ਸਿਰ ਜੋੜ ਕੇ ਕੰਮ ਕਰਨਾ ਪੈਣਾ। ਜੇ ਅਸੀਂ ਸਿਰ ਨਾਲ ਸਿਰ ਨਾ ਜੋੜਿਆ ਤਾਂ ਫਿਰ ਅੱਜ ਕੱਲ ਦੇ ਹੁਕਮਰਾਨ ਬੜੇ ਬੜੇ ਜ਼ਾਲਮ ਨੇ ਤੇ ਬੜੇ ਖਤਰਨਾਕ ਨੇ। ਮਹਾਰਾਸ਼ਟਰ ਦੇ ਵਿੱਚ ਕੀ ਹੋਇਆ? ਮਹਾਰਾਸ਼ਟਰ ਦੇ ਵਿੱਚ ਉਨਤਾਲੀ ਲੱਖ ਵੋਟਾਂ ਹੁਕਮਰਾਨ ਪਾਰਟੀ ਨੇ ਨਵੀਆਂ ਬਣਾਤੀਆਂ ਛੇ ਮਹੀਨੇ ਦੇ ਵਿੱਚ, ਤੇ ਸਾਡੇ ਖਾਸ ਬੰਦਿਆਂ ਦੀਆਂ ਵੋਟਾਂ ਕੱਟ ਦਿੱਤੀਆਂ। ਯਾਨੀ ਕਿ ਕੱਲ ਨੂੰ ਅਗਰ ਚੁਣਾਵ ਲੜੋਗੇ, ਅਗਰ ਤੁਹਾਡੇ ਖਾਸ ਬੰਦਿਆਂ ਦੀਆਂ ਪੰਜ ਹਜ਼ਾਰ ਵੋਟਾਂ ਕੱਟਤੀਆਂ ਤੇ ਪੰਜ ਸੱਤ ਹਜ਼ਾਰ ਹੋਰ ਨਵੀਆਂ ਬਣਾਤੀਆਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਈ, ਫਿਰ ਚੁਣਾਵ ਸਾਡੇ ਤੋਂ ਜਿੱਤਿਆ ਨਹੀਂ ਜਾਣਾ। ਸੋ ਤਕੜੇ ਰਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨਾ ਹੈ ਤੇ ਅਗਲੀ ਮੀਟਿੰਗ ਅੱਜ ਤੋਂ ਠੀਕ ਤਿੰਨਾਂ ਮਹੀਨਿਆਂ ਬਾਅਦ ਦੁਬਾਰੇ ਹਰ ਬੂਥ ਦੇ ਵਰਕਰ ਦੀ, ਬਲਾਕ ਦੀ ਕਮੇਟੀ ਦੀ, ਮੰਡਲਾਂ ਦੀ, ਮੰਡਲ ਦੀਆਂ ਥੱਲੇ ਕਮੇਟੀਆਂ, ਅੱਜ ਤੋਂ ਫੇਰ ਮੈਂ ਤੇ ਬਾਜਵਾ ਸਾਹਿਬ ਤੇ ਰੰਧਾਵਾ ਸਾਹਿਬ ਤਿੰਨ ਮਹੀਨਿਆਂ ਨੂੰ ਜਿਹੜਾ ਦੁਬਾਰੇ ਰਿਵਿਊ ਮੀਟਿੰਗ ਹੈ ਸੁਲਤਾਨਪੁਰ ਲੋਧੀ ਦੇ ਵਿੱਚ ਫੇਰ ਆਵਾਂਗੇ ਤੇ ਤੁਹਾਡੀ ਸਾਰਿਆਂ ਦੀ ਮੀਟਿੰਗ ਲੈ ਕੇ ਜਾਵਾਂਗੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ। ਦੋ ਨਾਰੇ, ਇੱਕ ਤਾਂ ਬਈ ਪੱਤਰਕਾਰ ਹੋਏ ਲਿਖ ਲਓ, ਕਾਂਗਰਸ ਪਾਰਟੀ ਇੱਕ ਹੈ, ਅਸੀਂ ਸਾਰੇ ਇਕੱਠੇ ਹਾਂ। ਜੇ ਮੋਏ ਮੇਰਾ ਕੋਈ ਮਾੜਾ ਮੋਟਾ ਗਿਲਾ ਵੀ ਮੇਰੇ ਨਾਲ ਕਰਦਾ, ਉਹ ਵੀ ਸਾਡਾ ਲੀਡਰ ਹੈ।
That means something is wrong somewhere.
ਸਾਥੀ ਕਹਿੰਦਾ ਮੈਂ ਇੰਨਾ ਵਿਹਲਾ ਨਹੀਂ ਆ, ਮੈਂ ਨਹੀਂ ਕਿਹਾ ਆਜ਼ਾਦ ਉਮੀਦਵਾਰ ਆ ਇੰਦਰ ਪ੍ਰਤਾਪ, ਤੇ ਨਾ ਮੈਨੂੰ ਅੱਜ ਇਸ ਰੈਲੀ ਤੇ ਸੱਦਿਆ ਗਿਆ, ਨਾ ਹੀ ਕੋਈ ਮੈਨੂੰ
ਨਹੀਂ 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 ਦੇਖੋ, ਅਹ ਇਹ ਜਦੋਂ ਆਪਾਂ ਕਹਿੰਦੇ ਆ ਕਿ ਸੁਲਤਾਨਪੁਰ ਚ ਹੋਵੇਗਾ, ਅਸੀਂ ਆਜ਼ਾਦ ਉਮੀਦਵਾਰ ਨੂੰ ਥੋੜ੍ਹਾ ਸੱਦਣਾ ਵਾ। ਅਸੀਂ ਜਿਹੜਾ ਸਾਡਾ ਇਲੈਕਸ਼ਨ ਲੜਿਆ ਨਵਤੇਜ ਸਿੰਘ ਚੀਮਾ, ਉਹ ਆਰਗੇਨਾਈਜ਼ਰ ਆ। ਇਹਨੂੰ ਅਸੀਂ ਕਿਸ ਤਰ੍ਹਾਂ ਇਦਾਂ ਬੰਦਿਆਂ ਨੂੰ ਸੱਚ ਉਹਨਾਂ ਨੇ ਦੇਖੋ, ਉਹਨਾਂ ਨੂੰ ਪੈਰਲਲ ਅੱਜ ਪ੍ਰੋਗਰਾਮ ਨਹੀਂ ਸੀ ਰੱਖਣਾ ਚਾਹੀਦਾ। ਮੈਂ ਜਿਹੜੀ ਅਗਲੀ ਗੱਲ ਕੰਪਲੀਟ ਹੋ ਲੈਣ ਦਿਓ। ਦੇਖੋ, ਇਹਨਾਂ ਦੇ ਉੱਤੇ ਪਿੱਛੇ ਬੀਜੇਪੀ ਦੇ ਬਹੁਤ ਹਮਲੇ ਹੋਏ ਨੇ, ਰੇਡ ਹੋਏ ਨੇ, ਮਤਲਬ ਅ, ਅ, ਇਹਨਾਂ ਦੇ ਕਾਰੋਬਾਰ ਨੂੰ ਲੈ ਕੇ, ਨਾਟ ਕੋਈ ਵੈਂਡੇਟਾ ਨਹੀਂਗਾ ਇਹ। ਆ ਹੁਣ ਕੱਲ ਬਾਈ ਤੇਈ ਕਰੋੜ ਦੀ ਇੱਕ ਪ੍ਰਾਪਰਟੀ ਸੀਜ਼ ਕੀਤੀ ਹੈ। ਸੋ ਮੈਨੂੰ ਸਾਨੂੰ ਸਾਰਿਆਂ ਨੂੰ ਖਦਸ਼ਾ ਹੈ, ਆਮ ਜਨਤਾ ਨੂੰ ਵੀ, ਕਿ he is playing a B J P game. B J P ਦੇ ਮਾਡਲ ਪ੍ਰਚਾਰਨ ਨੂੰ ਉਹ ਤਾਂ ਇਹਨਾਂ ਦੀ ਇਥਨੋਲ ਜਿਹੜੀ ਮਿਲ ਹੈ, ਉਹਨੂੰ ਮੱਕੀ ਦੀ ਫਸਲ ਚਾਹੀਦੀ ਹੈ। ਇਹ ਉਹਦੀ ਆੜ ਵਿੱਚ ਇੱਕ ਕਾਂਗਰਸ ਨੂੰ ਡੀਸਟੇਬਲਾਈਜ਼ ਕਰਨ ਦਾ ਜਿਹੜਾ ਪ੍ਰੋਗਰਾਮ, ਉਹ ਗਲਤ ਹੈ ਔਰ ਅਸੀਂ ਇਹ ਮੰਗ ਕੀਤੀ ਹੈ ਕਿ ਪਾਰਟੀ ਨੂੰ ਤੁਰੰਤ ਉਹਨਾਂ ਤੇ ਸਖਤ ਕਾਰਵਾਈ ਕਰੇ। ਕਿ ਕੇਜਰੀਵਾਲ ਨੇ ਦਿੱਲੀ ਵਿੱਚ ਬਹੁਤ ਦਾਅਵਾ ਕੀਤਾ ਸੀ ਨਾ ਕਿ ਕੱਟੜ ਇਮਾਨਦਾਰ ਆ ਅਸੀਂ ਔਰ ਚੀਫ ਮਿਨਿਸਟਰ ਦੀ ਕੁਰਸੀ ਤੇ ਉਦਣ ਬੈਠਾਂਗੇ ਜਿਸ ਦਿਨ ਦਿੱਲੀ ਦੇ ਵੋਟਰ ਸਾਨੂੰ ਬਿਠਾਉਣਗੇ। ਦਿੱਲੀ ਦੇ ਵੋਟਰ ਨੇ ਨਕਾਰਤਾ, ਰਿਜੈਕਟ ਕਰਤਾ, ਇੱਥੋਂ ਤੱਕ ਰਿਜੈਕਟ ਕੀਤਾ ਕਿ ਕੇਜਰੀਵਾਲ ਵੀ ਹਰਾਤਾ ਆਪਣੀ ਸੀਟ, ਸਿਸੋਡੀਆ ਵੀ ਹਰਾਤਾ, ਸਤਿੰਦਰ ਜੈਨ ਵੀ ਹਰਾਤਾ, ਉਹ ਸੌਰਭ ਵੀ ਹਰਾਤਾ।
ਹੁਣ ਉਹ ਉੱਥੋਂ ਦਿੱਲੀਓਂ ਬਿਲਕੁਲ ਇਹਨਾਂ ਦਾ ਉੱਜੜ ਗਿਆ ਮਾਡਲ, ਉਹ ਵਿਹਲੇ ਨੇ, ਬੀਜੇਪੀ ਤੋਂ ਡਰਦੇ ਨੇ, ਉਹਨਾਂ ਨੇ ਆਣ ਕੇ ਪੰਜਾਬ 'ਚ ਡੇਰੇ ਲਾਤੇ, ਇੱਥੇ ਵੀਆਈਪੀ ਬਣ ਗਏ ਨੇ।
ਅਖੀਰ ਅਖੀਰਲਾ ਸਵਾਲ, ਮੁੱਖ ਮੰਤਰੀ ਇਸ ਵਕਤ ਕਿਹੜੀ ਸਟੇਟਸ ਤੇ ਨੇ, ਕਿਹੜੀ ਪੋਜੀਸ਼ਨ ਤੇ ਨੇ ਇਸ ਵਕਤ?
ਦੇਖੋ, ਮੁੱਖ ਮੰਤਰੀ ਦੀ ਜਿਹੜੀ ਵਾਗਡੋਰ ਹੈ ਨਾ, ਉਹ ਆਣ ਕੇ ਕਬਜ਼ਾ ਕੀਤਾ ਹੋਇਆ ਸਿਸੋਡੀਏ ਤੇ ਸਤਿੰਦਰ ਜੈਨ ਉਹਨਾਂ ਨੇ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਨਸ਼ੇ ਦਾ ਸਹੁੰ ਚੁਕਾਈ ਚੰਦ ਦਿਨ ਪਹਿਲਾਂ, ਜਿਹੜੇ ਨਸ਼ੇ ਦੀ ਸਹੁੰ ਚੁਕਾ ਰਹੇ ਸੀ ਉਹ ਆਪ ਤਾਂ ਨਸ਼ੇ ਦੇ ਵਿੱਚ ਇਨਵੋਲਵਡ ਹੈ। ਸਿਸੋਡੀਆ ਡੇਢ ਸਾਲ ਅੰਦਰ ਰਿਹਾ ਵਾ, ਕੇਜਰੀਵਾਲ ਸ਼ਰਾਬ ਦੇ ਘੁਟਾਲੇ 'ਚ ਰਿਹਾ ਵਾ, ਆ ਤੁਹਾਡਾ ਸਤਿੰਦਰ ਜੈਨ ਅੰਦਰ ਰਿਹਾ।
ਠੀਕ ਠੀਕ।
ਤੇ ਸਭ ਤੋਂ ਹਾਸੋਹੀਣੀ ਗੱਲ ਸੀਗੀ, ਉਹਦੇ ਮੀਮਸ ਵੀ ਆ ਗਏ ਨੇ ਕਿ ਭਗਵੰਤ ਮਾਨ ਕਹਿ ਰਿਹਾ ਲੋਕਾਂ ਨੂੰ ਕਿ ਮੈਂ ਸਹੁੰ ਖਾਨਾ ਕਿ ਮੈਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੂੰਗਾ, ਜਿਹੜਾ ਰੋਜ਼ ਨਸ਼ੇ ਨਾਲ ਡਿੱਗਦਾ ਵਾ।